ਤਨ ਨਾ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨ ਨਾ ਸ਼੍ਰੀ ਜੀਵ ਤੇਰੇ ਨਾਏ ਮਨ ਆਨੰਦ ਹੈ ਜੀਓ ਸਚੋ ਸਚੋ ਨਾ ਜਨੋ ਗੁਣ ਗੋਵਿੰਦ ਹੈ ਜੀਓ ਗੁਰ ਗਿਆਨ અપਾਰ ਸਿਰਜਣਹਾਰ ਜਿਨ ਸਿਰਜੀ ਤਿਨ ਗੋਈ ਨਸਕ ਕੋਈ ਆਪੇ ਕਰ ਵੇਖੈ ਸਿਰ ਸਿਰ ਲੇਖੈ ਆਪੇ ਸੁਰਤ 부ਜਾਈ ਨਾਨਕ ਸਾਹਿਬ ਅਗਮ ਅਗੋਚਰ ਸਰ ਅਵਰਨ ਕੋਏ ਆਇ ਜੈ ਸੀ ਜੀਓ ਹੁਕਮੀ ਹੋਏ ਨਿਬੇੜ ਕਾਇ ਅਕਥ ਕਹਾਏ ਸਚ ਮਹਿ ਸੋਚ ਸਮਾਉਣਾ ਆਪੁ ਪਾਏ ਆਪ ਸਮਾਏ ਹੁਕਮੀ ਹੁਕਮ ਪਿਸ਼ਾਉਣਾ ਜੀ ਵੜਾਈ ਗੁਰ ਤੇ ਪਾਈ ਤੂੰ ਮਨ ਅੰਤ ਸਖਾਈ ਨਾਨਕ ਸਾਹਿਬ ਅਵਰ ਨ ਦੂਜਾ ਤੂੰ ਸੱਚਾ ਸਿਰਜਣਹਾਰ ਅਲੱਖ ਸਰੰਦਿਆ ਜੀਓ ਇੱਕ ਸਾਹਿਬ ਦੁਇ ਰਾਹ ਲائے ਹੁਕਮ ਸੁਬਾਏ ਜਨਮ ਮੁਆਸਸਾ ਸਾਰਾ ਸਵਾਰਣ ਹਾਰਾ ਨਾਨਕ ਸਾਹਿਬ ਸ਼ਬਦ ਸਿੰਘ ਆਪੈ ਸਚ ਸਿਰਜਣਹਾਰਾ ਭਗਤ ਸੋਹ ਹੀ ਦਰਵਾਰ ਸ਼ਬਦ ਸੁਹਾਇ ਜੀਓ ਬੋਲੇ ਅੰਮ੍ਰਿਤ ਬਾਣ ਰਸਨ ਰਸਾਇ ਜੀਓ ਰਸਨ ਰਸਾਈ ਨਾਮ ਤਿਸਾਈ ਕਾ ਸ਼ਬਦ ਵਿਕਾਣੇ 파ਰਸ ਪਰਸ ਐ 파ਰਸ ਹੋਏ ਜਤੇ ਰ ਮਨ ਭਾਣੇ ਅਮਰ ਆਦ ਪਦ ਪਾਇਆ ਆਪ ਗਵਾਇਆ ਵਿਰਲਾ ਗਿਆਨ ਵਿਚਾਰੀ ਨਾਨਕ ਭਗਤ ਸੋਹਣ ਦਰ ਸਾਚੈ ਸੱਚ ਕੀ ਵਾਪਾਰੀ ਭੂਖ ਪਿਆਸੋ ਆਥਾ ਗੁਰ ਪੁੱਛੋ ਜਾਏ ਨਾਮ ਧਿਆਏ ਸਾ ਜਿਉ ਸਚ ਨਾਮ ਧਿਆਈ ਸਚ ਚਵਾਈ ਗੁਰਮੁਖ ਸਚ ਪਛਾਣਾ ਦਿਨ ਨਾਥ ਨਿਰੰਝਨ ਅਨੰਦਿਨ ਨਾਮ ਵਖਾਣਾ ਕਰਣੀ ਕਾਰ ਤੁਰ ਹੋ ਫੁਰਮਾਈ ਆਪ ਮੁਵਾ ਮਨ ਮਾਰੀ ਨਾ ਨਿਕ ਨਾਮ ਮਹਾਰਸ ਮੀਠਾ ਤ੍ਰਿਸ਼ਨ ਨਾਮ ਨਿਵਾਰੀ ਕਰਨੀ ਕਾਰ ਤੁਰਹੁ ਫਰਮਾਈ ਆ ਸਿਨੋ ਨਾਮ ਨਿਵਾਰੀ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਤੁਨ੍ਹ ਸਰੀ ਮਹੱਲਾ ਪਹਿਲਾ ਜੀਵ ਤੈਰਾ ਨਾਏ ਮਨ ਆਨੰਦ ਹੈ ਜੀਓ ਸਚੁ